ਉਹ ਲੈ ਵੀ ਲੁੱਡੋ ਇਹ ਆਪੇ ਭਰਾ ਚਲਾਈ ਜਾਣ, ਬਾਹਰ ਕੱਢ ਦੋ ਉਹਨੂੰ ਗੇਮ ਚੋਂ।
ਤਾਂ ਤੁਸੀਂ ਜ਼ੀਰੋ ਖੇਡ
ਇੱਧਰ ਗੇਮ ਚੱਲਣ ਡਈ ਆ।
ਛੇ ਆ ਗਏ।
ਉਹ ਸੀ- ਉਹ ਲੈ ਕਿੱਥੇ ਆ?
ਕੈਨੇਡਾ।
ਭੂਆ ਜੀ ਵੀ ਕਮੈਂਟਰੀ ਕਰਨ ਆ ਗਏ।
ਆਹੋ।
ਨਹੀਂ, ਟਾਈਮ ਕੀ ਹੋ ਗਿਆ?
ਟਾਈਮ
ਹੈ
ਦੋ ਵੱਜ ਗਏ।
ਫੋਨ ਤੇ
ਹੈ ਉਹ ਤੇਰੀ ਭਲੇ ਦੋ ਵੱਜ ਗਏ ਤਾਂ ਅਸੀਂ ਲੁੱਡੋ ਗੇਮ ਖੇਡਣ ਡਏ ਸੀਗੇ ਤੇ ਹੁਣੇ ਹਲੇ ਫ੍ਰੀ ਹੋਏ ਆ ਖੇਡ ਕੇ।
ਚਾਹ ਲਾਣਾ ਵੀ ਮੈਂ ਚਵਾਂ ਵਾਸਤੇ ਘੇਰਾ ਪਾਇਆ ਸੀ।
ਮਜ਼ਾ ਬਣਾਇਆ ਆਪਾਂ।
ਹੱਸ ਹੱਸ ਢਿੱਡ ਦੁਖਣ ਲੱਗ ਗਿਆ।
ਆਹੋ।
ਮੈਂ ਇਹ ਗੋਪੀ ਨਹੀਂ ਪਰ ਹਾਰਿਆ, ਉਹੀ ਗੱਲ ਹੈਗੀ ਕਿਉਂਕਿ ਇਹ ਖੇਡਦਾ ਰਹਿੰਦਾ ਨਾ, ਫਿਰ ਇਹਨੂੰ ਜਾਚ ਆ ਵੀ ਇਹਨੇ ਨਾ।
ਅਸੀਂ ਰੋਜ਼ ਹੀ ਖੇਡਦੇ।
ਰੋਜ਼ ਅਸੀਂ ਤਿੰਨ ਮੱਤ ਲਾਉਣੇ ਹੁੰਦੇ, ਤਿੰਨ ਜਾਂ ਚਾਰ, ਹੱਦ ਚਾਰ ਮੱਤ ਲਾਉਣੇ ਹੁੰਦੇ।
ਅੱਛਾ ਅੱਛਾ। ਇੱਧਰ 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 ਇਹਨਾਂ ਮੱਤ ਕੋਈ ਵੀ ਨੀ ਲਾਈ, ਵੇਖਦਾ ਵੇਖਦਾ ਪਈ ਜਿਹਦਾ ਪੀ ਕੇ ਨਹੀਂ ਕੋਈ ਪਿਆ।
ਕੰਪਿਊਟਰ ਇਹਨੂੰ ਕੋਈ ਚਾਹ ਨਹੀਂ ਸਾਡੀ।
ਇਹਨੂੰ ਕੋਈ ਚਾਅ ਨਹੀਂ, ਸਹੀ ਗੱਲ ਹੈ। ਹਾਂ, ਗੋਪੀ ਦਾ ਬਾਥਰੂਮ ਨਿਕਲ ਗਿਆ ਰਾਤ। ਆ ਵੇ ਲੋ, ਮੰਦੇ ਹੀ ਆ ਲਿਆ ਦੱਸ ਹੈ। ਵਲੌਗ ਵੇਖਣ ਡਏ ਉਧਰ ਮੁੱਛਾਂ ਲਿਬੜ ਗਈਆਂ ਹੈ ਗੋਪੀ ਹੈ।
ਹਾਂ।
ਸਰਦਾਰੀ ਘੁੱਟਣਾ ਤੇ ਡੰਡਾ ਲੈਣ ਵਾਸਤੇ ਆਏ ਸੀਗੇ ਆਰੇ ਤੇ।
ਉਹ ਵੀ ਡੰਡਾ ਵੀ ਕਿੱਦਾਂ ਜਿਹਾ ਦਾਰਾ ਸਿੰਘ ਹੁੰਦਾ ਵੇ, ਐ ਘਮਾਉਣ ਡਿਆ ਮੋਢਿਆਂ ਤੋਂ, ਹੈ ਮੋਢਿਆਂ ਮੈਂ ਕਢਵਾ ਲਿਆ ਆਪਣਾ।
ਆਪਾਂ ਆ ਗਏ ਘਰੇ।
ਆ ਡੰਡਾ ਨੇ ਟਿਕਣ ਡਿਆ ਕਵੇ ਕਿਵੇਂ ਉਹ ਟਿਕ ਜਾ ਯਾਰ। ਬੜੀ ਕੰਡੀ ਲੈ ਵੀ ਬਾਈ। ਜਿਨ੍ਹਾਂ ਦੇ ਘਰੇ ਆਏ ਉਹਨੂੰ ਨਹੀਂ ਪਤਾ ਪੱਖਾ ਕਿੱਥੋਂ ਚਾਲੂ ਹੋਣਾ, ਇਹਨਾਂ ਨੇ ਕੀ ਕਰਨਾ ਹੈ?
ਹੂੰ, ਮੈਂ ਕਿਤੇ ਆਫ ਕਰਨਾ ਹੁੰਦਾ।
ਆਫ ਕਰਨਾ ਤੇ ਕਹਿੰਦਾ ਕਹਿੰਦਾ ਘੰਟਾ ਡੇਢ ਘੰਟਾ ਰਗੜਾ ਲਾਉਣਾ ਪੈਣਾ, ਫਿਰ ਆਪਣਾ ਪੂਰਾ ਓਕੇ ਕੰਮ ਬਣਨਾ ਹੈ। ਉਹ ਜਾ ਉਦੋਂ ਨੂੰ ਭਾਵੇਂ ਬਾਹਾਂ ਸੌਂ ਜਾਣਾ ਸਾਡੀਆਂ ਹੈਂ।
ਆ ਤੇ ਹੋਰ।
ਆ ਟਟੋਲੀ ਵਰਗੀਆਂ ਬਾਹਾਂ ਕੱਢੀਆਂ ਵੇ ਤੂੰ ਵੀ ਤੇ ਮੈਂ ਵੀ। ਭਾਬੀ ਕਹਿੰਦੇ ਕਈ ਜਣੇ ਪੁੱਛਣ ਡਿਆ ਵੀ ਇੰਨੇ ਟਾਈਮ ਬਾਅਦ ਗ- ਦੀਪ ਹੁਣ ਕਿੱਦਾਂ ਗਏ, ਤੇ ਭਾਬੀ ਕਿੱਦਾਂ ਗਏ?
ਬੱਸ ਤੇ ਬਹਿ ਕੇ।
ਨਹੀਂ ਸੀਗੀ।
ਓ ਯਾਰ, ਇੱਕ ਤਾਂ ਨਾ ਕੈਮਰਾ ਨੀ ਸਹੀ ਹੁੰਦਾ ਹੁਣ। ਅਸੀਂ ਪੀ ਰਹੇ ਹਾਂ ਚਾਹ, ਘੁੱਟ ਘੁੱਟ ਚਾਹ, ਤੇ ਉਧਰ ਮੋਟੂ ਪਤਲੂ ਲੱਗੇ ਆ। ਭੂਆ ਨੇ ਕਹਿੰਦੀ ਕਾਕੂ ਲਾ ਦੋ ਕਾਕੂ।
ਨਾ ਪੁੱਛ।
ਲੈ ਇਹ ਕੀ ਬੋਲਣ ਡਿਆ?
ਮੈਂ ਮੈਂ ਉਹਦੀ ਭਾਸ਼ਾ ਬੋਲਣ ਡਿਆ।
ਫੇਰ ਠੀਕ ਹੈ। ਹਾਂਜੀ, ਕੀ ਹਾਲ ਚਾਲ ਦੋਸਤੋ?
ਹਾਂ ਜੀ, ਹੋਰ ਪਾਣੀ।
ਪਾਣੀ ਦੀ ਬੋਤਲ ਦਵਾਂ? ਮੈਂ ਤੇ ਖਾ ਲਏ ਚੌਲ ਬਸ। ਹਾਂਜੀ, ਚਲੋ ਚੱਲੀਏ ਨਾਲ, ਹੁਣ ਤਿਆਰ ਹੋ ਜਾਓ।
ਇਲਾਕਾ ਵੇਖ।
ਚਲੋ ਚਲੋ ਤਿਆਰ ਹੋ ਆ ਕਰ ਆਪਣਾ। ਭਾਬੀ ਦੋ ਚਾਰ ਸੂਟ ਪਾ ਦੇ ਦਾ ਦੇਣ ਤੇ ਡਈ ਏ ਚੌਲ ਭਰਾਵਾ, ਦੇਣ ਤੇ ਡਈ ਚੌਲ।
ਮਾਤਾ ਜੀ ਲੈ ਉਹ ਇਹਨੂੰ ਦੇ।
ਲੈ ਉਹ ਦੇਣ ਨੇ ਪਤਾ ਨਹੀਂ ਕੀ ਮੰਗੀ ਜਾਂਦੀ, ਭਾਸ਼ਾ ਨਹੀਂ ਸਮਝ ਲੱਗ। ਲੈ ਬੱਤੀ ਬੰਦ ਹੋ ਗਈ।
ਤੇ ਲਾ ਲਓ ਐਲਈਡੀ।
ਹੂੰ, ਇਹੋ ਜੜਾਂ 'ਚ ਬਹਿ ਗਿਆ ਕਿ।
ਟੀਵੀ ਤੇ ਲਾ ਲਓ।
ਚਲੋ ਕੋਟਲੀ ਚਲੀਏ, ਚਲੋ ਚਲੋ ਕੋਟਲੀ ਕਿੱਥੇ ਜਾਣਾ?
ਬੰਬੀ ਹੈਗੀ ਉਹਨਾਂ ਦੀ?
ਉਹਨਾਂ ਦੀ ਹੈ ਤੇ
ਬੰਬੀ ਆ, ਨਹਾ ਸਕਦੇ ਆ, ਨਹਾ ਸਕਦੇ ਆ। ਆਹੋ ਤੇ ਹੁਣ ਤੇ ਹੁਣ ਤੇ ਝੋਨਾ ਵੀ ਲਾਉਣ ਦੇਣੇ ਆ। ਚੱਲਣ ਦੀ ਬੰਬੀ ਹਾਏ। ਆਹੋ ਇਹਨੂੰ ਵੀ ਲੈ ਜਾਈਏ ਯਾਰ ਵੇਲਾ, ਮੈਂ ਕਹਿੰਦਾ ਭਾਬੀ ਇਹਨੂੰ ਲੈ ਜਾਈਏ ਵਿਚਾਰੇ ਨੂੰ ਇਹਨੂੰ।
ਇਹਨੂੰ ਡਿੱਗੀ ਤੇ ਬਣਾ ਕੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਬੜੇ ਜਣਿਆਂ ਦੇ ਕਮੈਂਟ ਆਏ ਵੀ ਤੁਹਾਡੇ ਨਾਲ ਜ਼ਿਆਦਾ ਸਾਨੂੰ ਖੁਸ਼ੀ ਹੋਈ ਆ ਵੀ ਤੁਸੀਂ ਦੋਵੇਂ ਭਰਾ ਇਕੱਠੇ ਹੋ ਗਏ, ਤੇ ਧੰਨਵਾਦ ਕਰਦੇ ਸਾਰਿਆਂ ਦਾ।
ਹੂੰ, ਧੰਨਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ। ਤੇ ਜਿਨ੍ਹਾਂ ਨੇ ਸਪੋਰਟ ਕੀਤੀ ਸਾਨੂੰ। ਤੇ ਬਾਕੀ ਮੇਰਾ ਭਰਾ ਆ, ਤੇ ਅਸੀਂ ਤੇ ਭਰਾਵਾ ਇਦਾਂ ਮਜ਼ਾਕ ਕਰਦੇ ਰਹਿਣਾ, ਕਿਉਂਕਿ ਮੇਰੀ ਆਦਤ ਮੈਂ ਮੈਂ ਜ਼ਿਆਦਾ ਕਰਦਾ ਸਗੋਂ।
ਹੂੰ, ਸਹੀ ਹੈ।
ਹਾਂ, ਤੇ ਮੈਂ ਭਾਬੀ ਹੁਣਾਂ ਨਾਲ ਇਹ ਗੱਲਬਾਤ ਪਹਿਲਾਂ ਕਰ ਲਈ। ਮੈਂ ਭਾਬੀ ਜੀ ਮੈਂ ਥੋੜਾ ਮਜ਼ਾਕ ਕਰਦਾ ਹਾਂ, ਤੇ ਕਹਿੰਦੇ ਨਹੀਂ ਕੋਈ ਗੱਲ ਨਹੀਂ, ਤੁਸੀਂ ਆਪਣੇ ਜਿੱਦਾਂ ਪਹਿਲਾਂ ਰਹਿੰਦੇ ਤੁਸੀਂ ਰਹੋ, ਉੱਦਾਂ ਕੋਈ ਮੁਸ਼ਕਲ ਨਹੀਂ ਹੈਗੀ।
ਆਹੋ, ਤੇ ਵਧੀਆ ਜੀ।
ਤੇ
ਚਲੋ ਆ ਠੀਕ ਹੈ, ਇੰਨੀ ਇੰਨੀ ਬਹੁਤ
ਠੀਕ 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 ਠੀਕ। ਤੇ ਹੁਣ ਚੱਲੇ ਆਪਾਂ, ਹੁਣ ਆਪਾਂ ਚੱਲੇ ਆ ਇੱਧਰ ਬੰਬੀ ਤੇ ਨਹਾਉਣ, ਤੇ ਮੁੜ ਕੇ ਮੈਂ ਚੱਲ ਜਾਣਾ ਆਪਣੇ ਸ਼ਹਿਰ ਬਟਾਲੇ।
ਬਹੁਤ ਆ।
ਤੇ ਹੁਣ ਮੈਗੀ ਮੁਗੀ ਨਾਲ ਲਈ, ਸਿਲੰਡਰ ਕੇ ਕੀ ਆ ਇਹ ਓਵਨ ਆਵਨ ਜੇ ਪਤਾ ਨਹੀਂ ਕੀ ਖੜਨਾ ਇਹਨਾਂ ਨਾਲ, ਉਹ ਲੈ ਜਾਣਾ ਨਾਲ। ਇਹ ਵੀ ਚੱਲੇ ਹੁਣ ਆਪਾਂ ਨਹਾਉਣ, ਤੇ ਗੱਡੀ ਕੱਢ ਲਈਏ, ਇੱਧਰ ਲਾਈ ਆ ਚਾਚਾ ਜੀ ਦੇ ਘਰੇ।
ਚਾਚਾ ਜੀ।
ਇਹ ਵੀ ਪਹੁੰਚ ਗਏ ਆਪਾਂ, ਤੇ ਗੱਡੀ ਉਹ ਲਾਤੀ ਮਗਰ। ਇਹ ਗੋਪੀ ਦੇ ਦੋਸਤ ਦੀ ਬੰਬੀ ਹੈ। ਹਾਂਜੀ ਹਾਂਜੀ ਹਾਂਜੀ। ਹੈਂ ਆ ਉੱਠ ਗਏ ਫਿਰ ਤੂੰ। ਹੈਂ ਲਾਈਟ ਬੰਦ ਆ,
ਬੰਦ ਵੀ, ਪਰ ਉਹ ਚ ਹੈਗਾ ਪਾਣੀ ਹੈਗਾ, ਉਹ ਚ ਹੈਗਾ ਪਾਣੀ ਵਾਧੂ ਉਹ ਚ।
ਪਾਣੀ ਹੈਗਾ, ਬਸ ਠੀਕ ਹੈ ਫਿਰ। ਚ ਬੱਚੇ ਫੜ ਦੋ ਫੜ ਕੋਈ ਚੱਲ।
ਹਾਂਜੀ, ਨਹਾਈਏ ਆਪਾਂ।
ਨਹੀਂ ਨਹੀਂ ਹਰਗੁਣ, ਨਹੀਂ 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 ਨਹੀਂ, ਤੁਸੀਂ ਨਹੀਂ ਆਪਣਾ ਵਲੌਗ ਬਣਾਉਂਦੇ ਭਾਬੀ ਜੀ?
ਮੈਂ ਕਿ ਮੈਂ ਤੇ ਚੱਲ
ਕਰ ਲਿਆ ਤਿਆਰ? ਉਹ ਜੀ ਇਹ ਸ਼ੇਰਾ ਤਿਆਰ ਬੜਾ ਕਰਦਾ ਇੱਕ ਵਲੌਗ ਹੈ ਭਾਬੀ, ਹੈ ਬਣਾਉਂਦਾ ਘੱਟ ਆ, ਤਿਆਰ ਬੜਾ ਕਰਦਾ ਵਲੌਗ। ਸੰਦੀਪ ਨੇ ਅੱਧਿਓਂ ਜ਼ਿਆਦਾ ਦਵਾਈਆਂ ਫੜੀਆਂ ਆਪਣੀਆਂ। ਆਹ ਫੜਾ ਦੇ ਬੋਤਲ, ਚੱਲ ਆ ਜਾ। ਬੱਤੀ ਬੰਦ ਹੋ ਗਈ, ਕੀ ਕਰਨਾ ਹੁਣ? ਚਲੋ ਕੋਈ ਗੱਲ ਨਹੀਂ, ਅਜੇ ਮੈਂ ਕਿਹਾ ਹੀ ਆ, ਮੈਂ ਬੱਤੀ ਬੰਦ ਆ, ਤੇ ਬੱਤੀ ਵੀ ਆ ਗਈ, ਰੱਬ ਨੇ ਸੁਣ ਲਈ ਹੈ। ਲੈ ਆ ਮੈਂ ਕਹਿਣਾ ਗੋਪੀ ਹੱਥ ਲਾ ਭਲਾ, ਕਰੰਟ ਕੁਰੰਟ ਆਉਂਦਾ ਆ। ਆ ਇੱਥੇ
ਹਾਂ, ਉੱਤੇ ਨਹੀਂ ਜਾਣਾ
ਕੜਾਈ ਲਿਆਓ। ਬੱਲੇ ਬੱਲੇ, ਮੈਗੀਆਂ ਕਿੰਨੀਆਂ ਤੇ ਕੜਾਈ ਚੂਚੀ ਲਿਆਂਦੀ ਇਹਨੇ ਕੱਢ ਕੇ, ਐ ਕਿ ਨਹੀਂ ਭਾਬੀ? ਅਸਲ 'ਚ ਗੋਪੀ ਦਾ ਕਸੂਰ ਆ, ਅੱਜ ਮੈਂ ਵੇਖ ਲਿਆ ਵਾ।
ਚਮਚ ਦੋ ਹੀ ਲਿਆਂਦੇ ਦੇਖੀ।
ਬਸ ਮੈਂ ਕਹਿਣ ਤੇ ਨਹੀਂ ਗੋਪੀ ਦਾ ਕਸੂਰ ਆ, ਮੈਂ ਚਮਚ ਦੋ ਲੈ ਕੇ ਆਈ।
ਇੰਨੀ ਕੁ ਸੋਚਦਾ ਹੀ ਖਾਣ ਵਾਲੇ ਬੰਦੇ ਛੇ ਤੇ ਚਮਚੇ ਦੋ, ਹੁਣ
ਆਹੋ।
ਹਾਂ
ਹੱਥਾਂ ਨਾਲ ਖਾਣੀ।
ਵੇਖ ਲੋ ਫਿਰ ਇੱਧਰ।
ਇਹ ਬੰਦਾ ਹੁਣ ਕੀ ਕਰੀਏ ਦੱਸ, ਕੀ ਕਵਾਂ ਭਾਬੀ ਦੱਸ?
ਕਿਹੜੇ
ਚਮਚ ਦੋ ਹੀ ਲਿਆਂਦੇ।
ਮੈਂ ਅੱਠ ਲਿਆਂਦੇ ਚਮਚੇ ਤੇ
ਓ ਜਾ ਅੱਠ ਲਿਆਂਦੇ, ਦੋ ਭਰਾ ਲਿਆਂਦੇ ਮੇਰੇ ਸਾਹਮਣੇ ਬਾਊ, ਦੋ ਹੀ ਲਿਆਂਦੇ ਆ, ਦੋ ਲਿਆਂਦੇ ਆ, ਦੋ ਹੀ ਲਿਆਂਦੇ ਇਹਨੇ।
ਮੈਂ ਇੱਥੇ ਸਾਰੇ
ਉਹ ਭਾਬੀ ਜਦੋਂ ਮੈਂ ਕਹਿਣ ਡਿਆ ਦੋ ਲਿਆਂਦੇ ਆ, ਦੋ ਲਿਆਂਦੇ ਆ।
ਮੈਗੀ ਬਣਾਉਣ ਦੀ ਤਿਆਰੀ ਕਰੀ ਜਾਂਦੇ ਹਾਂ। ਵੀਰੇ ਨੇ ਤੇ ਇੰਨੀ ਕਾਹਲੀ ਪਾਈ ਆ ਵੀ ਸਾਨੂੰ ਸਮਾਨ ਵੀ ਪ੍ਰੋਪਰ ਨਹੀਂ ਮਿਲਿਆ ਕਰੋ।
ਆ ਮੈਂ ਹੀ ਲੈ ਗਿਆ ਸਾਰਾ ਸਮਾਨ ਆਪ ਤਾਂ ਮੇਕ ਹੀ ਬਸ ਕੀਤਾ, ਹੋਰ ਕੀ ਕੀਤਾ ਰਾ?
ਉਹ ਠੀਕ ਆ, ਅੱਗ ਬਲ ਜਾਣੀ, ਪੱਤਿਆਂ ਨੂੰ ਪੈ ਜਾਣੀ ਆ। ਉਹ ਬੱਲੇ ਤੇਰੇ ਜੰਦਰਿਆਂ ਵੱਡੇ
ਆਪਾਂ ਮੇਕਅਪ ਕੀਤਾ ਕੀਤਾ ਨਹੀਂ ਨਾ?
ਇਹ ਵੀ ਜ਼ਰੂਰੀ ਆ, ਜ਼ਰੂਰੀ ਆ।
ਮੇਕਅਪ ਕੀਤਾ, ਬਸ ਆ ਗਏ।
ਤੁਸੀਂ
ਇੱਥੇ ਵੇਖੋ ਜੀ,
ਆ ਵੇਖੋ
ਪਛਾਣਨਾ ਕਿੱਦਾਂ?
ਉਹ ਆਪਣਾ ਸਰਕਸ ਲੱਗੀਆਂ ਐ,
ਹੁਣ ਵੀ
ਹਾਂ,
ਮੇਕਅਪ ਕਰਨ ਡੀਆਂ ਕਿ ਨਹੀਂ?
ਹੁਣ ਵੀ ਵੇਲਾ ਖਲੋਤਾ ਨਾ ਵੀਰਾ।
ਵੇਲਾ ਹੀ ਸਹੀ।
ਤੇ ਸਾਰਾ ਸਮਾਨ ਕਿਹਨੇ ਲੈ ਗਿਆ?
ਨਹੀਂ, ਇਹਨਾਂ ਨੇ ਪਛਾਣਨਾ ਕਿੱਦਾਂ ਜੇ ਮੇਕਅਪ ਨਾ ਕਰਦੇ
ਹਾਂ, ਓਦਾਂ ਹੀ ਪਛਾਣੀਆਂ ਨਹੀਂ
ਆਵੇ
ਪਿੰਡੋਂ ਮਿੱਟੀ ਦਾ ਤੇਲ ਲੈ ਕੇ ਤੂੰ ਨਜ਼ਰ ਬਣ ਗਈ।
ਜਾਂਦੀਆਂ ਨਿੱਕਾ।
ਆਵੇ ਆਵੇ ਹਰਗੁਣ ਓਏ।
ਦੀਦੀ ਹੁਣੀ ਵੀ ਸਾਡੇ ਨਾਲ ਹੈਲਪ ਕਰਾ ਰਹੇ ਆ।
ਫੋਨ ਫੋਨ ਮੇਰੇ ਕੋਲ ਆ।
ਤੇ ਆ ਜਿਹੜੀ ਹਰਗੁਣ ਆ, ਉਹ ਵੇਖੋ ਰੇਤ ਨਾਲ ਖੇਲਦੀ ਪਈ ਜੀ।
ਹੈਂ, ਕੀ
ਇੱਧਰ ਚੱਲਦੀ ਪਈ ਬੰਬੀ। ਖੇਤ ਬੜੇ ਵਧੀਆ ਲੱਗਦੇ ਨਾ, ਸਾਰੇ ਖੇਤ ਹੀ ਖੇਤ ਸਾਈਡਾਂ ਤੇ।
ਹੂੰ।
ਹਾਂਜੀ ਪੁੱਤ, ਯੈਸ ਬੋਲੋ। ਹਾਈ ਬਹੂ ਹਰਗੁਣ, ਬਹੂ ਹੀ ਵਿੱਚ ਬਹੂ ਹੀ ਓਏ ਪੈਰ ਲੱਗੇ ਬਹੂ, ਓਏ ਆਈ ਆਈ ਬਹੂ, ਇੱਧਰ ਨੀਚੇ ਦੇਖ, ਓਏ ਬਹੂ, ਹਾਏ ਹਾਏ।
ਉਹ ਲੈ ਇਹ ਨਹੀਂ ਤੁਸੀਂ ਤੇ ਝੋਨਾ ਚੁੱਲ੍ਹਾ ਬਣ ਗਈ ਜ਼ਿਆਦਾ ਜਾ ਵੀ।
ਰੱਬ ਦਾ ਵਾਅਦਾ, ਅੱਗੇ ਬੜੀ ਗਰਮੀ।
ਉੱਥੇ ਸਿਰ ਤੋਂ ਅੰਦਰੋਂ ਫੜ ਕੇ ਉੱਥੇ
ਹਵਾ ਕਰਕੇ ਨਹੀਂ ਕਰਨਾ।
ਰਹਿਣ ਦੋ ਹੁਣ ਗਾ, ਮੁੜ ਕੇ ਉਹ ਕੰਮ ਹੋ ਜਾਣਾ।
ਲਿਆ ਮੈਂ
ਵੀਰਾ ਤੇ ਕੜਾਈ ਵੇਖਿਓ ਕਿੱਡੀ ਵੱਡੀ ਲੈ ਕੇ ਆਇਆ।
ਤੇ ਹੋਰ
ਇਹ ਪਤਾ ਕਿ ਜਦੋਂ ਆਲੇ ਦੁਆਲੇ ਬਹੁਤ ਤੇ ਫੇਰ ਹੀ ਅੱਗ ਬਲਦੀ ਆ।
ਵੇਲਾ ਵਧਾਈ ਦੇ
ਉਹ ਸਾਰੇ ਛਾਂ ਕਰਨ ਦੇ।
ਉਹ ਲਿਆਏ ਮੈਂ ਉਹ ਚਾਦਰ ਨਾ ਤਾਂ ਨਹੀਂ, ਚਾਦਰ ਅੱਗ ਨਹੀਂ ਬਣਦੀ।
ਛੱਡ ਛੱਡ ਹਰਗੁਣ, ਰੇਤ ਨਾ ਫੜ।
ਤੇ ਉਹਦਾ ਤੇ ਧਿਆਨ ਨਾਲ ਜ਼ਿਆਦਾ ਏਦਾਂ ਲੱਗ ਚਲ ਮੈਂ
ਨਹੀਂ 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 ਨਹੀਂ, ਮੁੱਕਦੀ ਇੱਕ ਮਿੰਟ ਨਹੀਂ, ਮੈਂ ਇੱਧਰ ਵੀ ਹਵਾ ਡੱਕਦਾ ਉਧਰ ਕਿਤੇ ਪਾਏ।
ਵੀਰਾ ਤੇ ਬੰਬੀ ਦੇ ਵਿੱਚ ਨਹਾਉਣਗੇ।
ਭਾਜੀ ਕੋਈ ਬੰਦਾ ਸੱਦੋ ਜਿਹੜਾ ਕੋਈ ਪਹਿਲਾਂ ਆਪਣਾ ਤੁਹਾਡੇ ਪਿੰਡ 'ਚ ਕੋਈ ਬੀੜੀਆਂ ਬੂੜੀਆਂ ਨੇ। ਚੱਲ ਚੱਲ ਲਾ ਦੇ gopi, ਤੁੱਕ ਲਾ ਦੇ
ਜਿੱਦਾਂ ਘਰ ਬਾਲਦਾ ਹੁੰਦਾ ਉਦਾਂ ਬਾਲ, ਜਿੱਦਾਂ ਰੋਟੀ ਪਕਾਉਂਦਾ ਹੁੰਦਾ ਉਦਾਂ ਕਰ।
ਚੱਲ ਚੱਲ ਚੱਲ। ਹਾਂ ਹਾਂ, ਕੁੰਡਾ ਆਇਆ ਕੰਮ
ਉਹ ਉੱਥੇ ਬਣਾ ਲੈਂਦੇ ਸਗੋਂ, ਉੱਥੇ ਨਹੀਂ ਹਵਾ ਆਉਂਦੀ।
ਬਣ ਗਿਆ। ਉਹ ਉਹ ਪੱਤੇ ਰੱਖ ਦੇ ਹੁਣ ਜਲਦੀ ਜਲਦੀ, ਸਾਡੇ ਪੋਲੇ ਪੋਲੇ ਜੇ।
ਹੂੰ,
ਪੱਤੇ ਨਾ ਪੱਤੇ ਨਾ ਵੇਚ ਦੇਣੀ ਆ, ਪੱਤਿਆਂ ਨਾਲ ਵੇਚ ਦੇਣੀ ਆ।
ਉਦੋਂ ਨੂੰ ਬੰਬੀ ਭਾਵੇਂ ਬੰਦ ਹੋ ਜਾਏ ਜਦੋਂ ਤੁਸੀਂ ਨਹਾਉਣਾ ਵਾ।
ਨਹੀਂ, ਅੱਠ ਵਜੇ ਤੱਕ ਕਰਾਂਗੇ।
ਹਰਗੁਣ
ਹਰਗੁਣ ਸਾਈਡ ਹੋ ਜਾ।
ਹਾਂ,
ਅਈ ਰੇਤ ਹੀ, ਓਏ ਹੋਏ, ਇੱਧਰ ਹੋ ਜਾ। ਉਹ ਅੱਗ ਬਲ ਗਈ।
ਉਹ ਗਲਿਆ
ਸੇਕੋ ਅੱਗ। ਤੂੰ ਆਖੋ ਮੈਂ ਆਪਣੇ ਆਪਣੇ ਤੋਂ ਨੋਹ ਬਹੁਤ ਪੈ ਗਈ ਤੇ ਅੱਗ ਅੱਗ ਬਾਲ ਕੇ ਸੇਕਣੀ ਪਈ ਹੈਂ।
ਇਹਦਾ ਲੱਗੇ
ਲਿਆ ਮੇਰਾ ਬੜਾ
ਅੱਗ ਬਾਲ
ਨਹੀਂ, ਪਹਿਲਾਂ ਮੈਨੂੰ ਇਹ ਦੱਸਿਓ ਕੜਾਈ ਕੌਣ ਲੈ ਕੇ ਆਇਆ?
ਮੈਂ ਲੈ ਗਿਆ ਸਾਰਾ ਸਮਾਨ।
ਕੜਾਈ ਭੈਣ ਜੋ ਲੈ ਕੇ ਆਇਆ
ਪਾਣੀ ਇਹ ਮਾੜੀ ਕੋਲ ਲਿਆਓ
ਦੀਦੀ ਦੀਦੀ ਤੁਸੀਂ ਪਾਈ ਕੜਾਈ ਕਿ ਵੀਰੇ ਨੇ?
ਨਾ, ਮੈਂ ਨਹੀਂ ਪਾਈ,
ਇਹਨੇ ਪਾਈ ਆ ਭਾਵੇਂ ਜੇ ਨੇ।
ਆਮੋ ਸਾਹਮਣੇ
ਮੈਂ ਤੇ ਵੱਡੀ ਚੱਕਣੀ ਸੀ।
ਤੇ ਪੰਜ ਪੈਕੇਟ ਮੈਗੀਆਂ ਦੇ ਆ ਗਏ ਆ ਤੇ ਫਿਰ ਬਣਨੀਆਂ ਕਿੱਦਾਂ?
ਧਿਆਨ ਨਾਲ।
ਬਾਨੇ ਬਾਨੇ ਕੀ ਪਤਾ ਤਿੰਨ ਵਾਰੀ ਕਰਕੇ ਬਣਾ ਲੂ ਹੁਣ। ਇਹ ਮੈਂ ਹੀ ਬਣਾਉਂਦਾ ਨਾ, ਇਹ ਨਹਾਉਂਦੇ ਆ, ਆਪੇ ਬਣਾਉਂਦਾ ਰਹੇ ਪਹਿਲਾਂ ਹੀ।
ਹਾਂ,
ਬਲ ਗਈ ਅੱਗ ਬਲ ਗਈ।
ਇਹ ਚ ਇੱਕ ਮੈਗੀ ਬਣਨੀ ਆ।
ਐਵੇਂ ਵੇਖੀ
ਆਪਣੀ ਨੀ ਹੈਗਾ ਤੇ ਪੈਂਦਾ।
ਗਲਾਸ ਹੀ ਹੋਣੇ।
ਬਲ ਗਈ।
ਓਏ
ਹਾਏ ਹਾਏ।
ਬਾਲ ਬਾਲਟਾ ਹੈਗਾ ਜੋ।
ਮਨਦੀਪ, ਤੇਰਾ ਦਿਮਾਗ ਖੋਤਾ ਰਾ, ਸੱਚੀ ਖੋਤਾ ਹੀ ਤੂੰ ਹੈਗਾ।
ਨਹੀਂ ਉਹ ਤੇਜ਼
ਓ ਯਾਰ, ਉਹਨੂੰ ਕੱਢ ਯਾਰ।
ਉਹ ਤੇਜ਼ ਕਰਦੀ, ਰੁਕ ਜਾ।
ਹਾਏ,
ਚੱਲ
ਗੋਪੀ ਓਏ ਗੋਪੀ,
ਭੱਜੋ।
ਓ ਯਾਰ, ਕੀ ਫਿਰ ਉਹ ਨਿਆਣੇ ਬਣੀ ਚੱਲ ਜਾ, ਚੱਲੀ ਯਾਰ।
ਉਹ ਚੱਲ ਸਹੀ ਹੋ।
ਜੇ ਨਹੀਂ ਸੁੱਟਣਾ ਹੁੰਦਾ ਤਾਂ ਬਾਲਟਾ ਹੈਗਾ ਜੋ।
ਵੇਖਿਆ, ਲੜ ਪਏ ਨਾ, ਲੜ ਪਏ ਨਾ ਦੋਵੇਂ
ਨਹੀਂ ਨਹੀਂ, ਆ ਸਹੀ ਹੋ ਗਈ ਇੱਕ
ਉਹ ਨਹੀਂ ਬੰਦੇ
ਦੋਵੇਂ।
ਵਾਰ
ਵੀ ਤੂੰ ਕਰ
ਵੱਡੇ ਉੱਤੇ
ਉਹ ਡੰਡੇ ਕੱਲੇ
ਯਾਰ
ਰੱਖਿਆ ਨਹੀਂ ਨਾ
ਪਾ,
ਭੈਣ ਚੋਦ।
ਜਾਣਾ।
ਡੰਡੇ ਕੱਲੇ ਪਾਓ ਨਾ ਵੀ ਅੱਗ ਬਲੀ ਆ, ਕਿਸੇ ਦੇ ਕੱਪੜਿਆਂ ਤੇ ਨਾ ਪੈ ਜਾਵੇ।
ਚੱਲ ਬਾਬਾ, ਸਰ ਗਿਆ, ਸਰ ਗਿਆ। ਚੱਲ ਆ ਜਾ, ਆ ਜਾ ਬਸ ਹੁਣ ਬਾਬਾ ਬਲ ਗਈ।
ਆ ਗੁੜੀਆਂ ਨੂੰ ਮਾੜਾ ਜਿਹਾ ਸਾਈਡ ਤੇ ਕਰ ਲਓ ਕਿਸੇ
ਹਾਂਜੀ, ਚੰਗਾ ਭਾ।
ਉਹ ਤਾਂ ਉਧਰ ਨਹੀਂ ਆਣਾ, ਠੀਕ ਆ?
ਚੱਲ ਪਾਪਾ ਵੀ ਚੱਲ।
ਆਪਣੀ ਆ ਵੀ।
ਹਰਗੁਣ, ਇੱਧਰ ਹੋ ਜਾ ਤੂੰ, ਇੱਥੇ ਖੇਲੀ ਕਰ, ਉਧਰ ਨਹੀਂ ਜਾਣਾ।
ਇਹ ਇਹਨੂੰ ਉਹਦੀ ਰੇਤ ਉੱਤੇ ਪਾ ਦੋ।
ਅੱਗ ਬਾਹਰ ਬਲਣ ਡਈ ਆ ਤੇ
ਕੱਪੜੇ ਤੇ ਗੰਦੇ ਕਰਨੇ ਹੀ ਇਹਨੇ।
ਗੋਪੀ ਨੂੰ ਕੱਲੇ ਨੂੰ ਉਧਰ ਨਾ ਘੱਲ ਦਈਏ,
ਹਾਂਜੀ ਆਪੇ ਕਰਦਾ
ਉਹ ਤੋੜ ਕੇ
ਉਧਰ ਨਾ ਘੱਲ।
ਰਹੋ ਇਕੱਲੇ।
ਵੀਰੇ ਤੇ ਪਾਣੀ ਸੀ।
ਸੌਰੀ, ਕੀ ਆ ਵਾ?
ਚੱਲ ਕੋਈ ਨੀ। ਤੇ ਪਰ
ਵੀਰੇ, ਓ ਵੀਰੇ, ਲਫਾਫਾ ਵੀ ਵਿੱਚ ਪਾਤਾ।
ਨਿਕਲ ਗਿਆ।
ਪੜਤਾ ਕੱਢ ਲਿਆ, ਕੱਢ ਲਿਆ ਉਹਨੇ।
ਹਾਂ, ਉਹ ਲੈ ਕੇ ਆਣੀ ਕੜਛੀ ਵੀਰੇ, ਲੈ ਕੇ ਆਣੀ ਸੀ।
ਆ ਵੀ ਲੈਂਦੀ।
ਉਹਦੇ ਚਮਚਾ ਨਹੀਂ ਹੁੰਦਾ ਉਹਦੇ ਚਮਚਾ।
ਸੌਰੀ।
ਚੱਲ ਕੋਈ।
ਕੀ ਆ ਵਾ?
ਤੋੜ ਕੇ ਨਹੀਂ ਪਾਉਂਦੇ।
ਨਹੀਂ, ਕੋਈ ਗੱਲ ਨਹੀਂ, ਇਦਾਂ ਪਾਉਂਦੇ ਇਹਨੂੰ ਜਾਚ ਆ, ਇਹੋ ਕੰਮ ਕਰਦਾ ਰਿਹਾ ਇਹ।
ਗੋਪੀ, ਅੱਜ ਸੀਵ ਲੱਗਣੀ ਤੇਰੀ।
ਦੂਰੋਂ ਕੋ ਭੂਆ ਭੂਆ ਪਾਉਣ ਡਿਆ।
ਉਹ ਆਂਦਾ ਨਾ ਨਾ ਸੇਕ ਆਂਦਾ ਨਾ।
ਅੱਗ ਸੇਕਾ ਬਹੁਤ ਆਉਣ ਡਿਆ।
ਆ ਅੱਗ ਆ ਲਿਫਾਫੇ ਦੇ ਵਿੱਚ ਸੁੱਟ ਦੇਣਾ ਬਾਬੂ।
ਕੜਾਈ ਵੀ ਸ਼ਾਇਦ ਪਾਪਾ ਕਾਲੀ ਹੋ ਜਾਣੀ, ਮਿੱਟੀ ਲਾ ਲੈਣੀ ਚਾਹੀਦੀ ਤੇ ਬਹੁਤ ਗੰਦੀ ਹੋ ਜਾਣੀ। ਕੋਈ ਨਹੀਂ, ਉਹਦਾ ਧੋ ਲਾਂਗੇ।
ਸਹੀ ਗੱਲ ਹੈ।
ਮੈਗੀ।
ਕੀ ਆ, ਸਾੜਤੀ ਓ?
ਪੱਥਰੀ ਉੱਥੇ
ਨਹੀਂ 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 ਸਾਲੇ ਤੇ
ਸੜ ਗਈ ਮਾਮਾ, ਸਾੜਤੀ ਆ। ਤੂੰ ਹੋਰ ਕੀ ਕੀਤਾ ਵਾ?
ਉਸ ਵੇਲੇ ਪੱਥਰੀ ਸਹੀ ਹੋ ਜਾਂਦੀ ਆ।
ਚੱਲ ਠੀਕ
ਕਿਦਾਂ?
ਉਹ
ਚੱਲ
ਬਸ ਠੀਕ।
ਕਿੱਥੇ ਆ?
ਕੱਦੂ ਚ ਵੜਨਾ, ਚੱਲ ਹੁਣ ਚੱਲੇ ਆ ਕੱਦੂ ਚ। ਚਲੋ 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 ਚਲੋ।
ਪਿੱਤਲ ਚ ਹੈ ਨਾ ਮੇਰੇ।
ਉਹ ਉਧਰ ਇਧਰੋਂ ਤੁਰ ਕੇ ਉਹ ਬੰਬੀ ਤੇ ਚਲ ਜਾਓ, ਉਧਰੋਂ ਧੋ ਲਿਓ ਪੈਰ।
ਚੱਪਲਾਂ ਪਾ ਲੀਆਂ ਵਾ ਦੀਦੀ ਨੇ।
ਕਿਹਾ ਸੀ ਨਾ ਪੈਰ ਖਰਾਬ ਹੋਣੇ, ਹੋ ਗਏ ਨਾ ਖਰਾਬ। ਆਖਿਆ ਚਪਲਾਂ ਪਾ ਲਓ।
ਹਾਂ, ਇੱਧਰੋਂ ਤੁਰ ਕੇ ਭਾਬੀ ਜੀ ਉਧਰ
ਚਲੋ ਚਲੋ ਦੀਦੀ,
ਹੋਣੀ ਨਾ ਤੇ ਚਲੋ।
ਚਲ ਜਾਓ, ਉਹ ਤੇ ਪੈਰ ਧੋ ਲਿਓ ਬਾਅਦ ਚੋਂ।
ਚਲੋ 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 ਚਲੋ, ਸ਼ਾਬਾਸ਼, ਚੱਲ। ਆਹੋ, ਉਧਰ ਮੁੜ ਕੇ ਪੈਰ ਧੋਲਾਂਗੇ।
ਹਾਂਜੀ।
ਚੱਲ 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 ਚੱਲ।
ਝੋਨਾ ਲਵਾ ਲਓ ਸਾਡੇ ਤੋਂ।
ਬਸ ਬਸ, ਚਲੋ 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 ਆਓ।
ਬੀਬੀਆਂ ਸੱਦੀਆਂ ਝੋਨਾ ਲਾਉਣ ਵਾਸਤੇ। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ। ਰੁਕਣਾ ਨਹੀਂ ਚਾਹੀਦੀਆਂ। ਚਲੋ ਚਲੋ ਚਲੋ, ਨਿਕਲੋ ਬਾਹਰ ਹੁਣ, ਬਸ ਕਰੋ। ਉਹ ਮੈਗੀ ਸੜ ਗਈ, ਉਹ ਮੈਗੀ ਸੜ ਗਈ, ਮੈਗੀ ਸੜ ਗਈ ਓਏ। ਲੈ ਵੀ ਮੈਗੀ ਡਿਆ ਭਰਾ ਪਾਉਣ। ਥੱਲੇ ਲੱਗ ਗਈ ਨਾ ਮੈਗੀ, ਝੂਠ ਨਾ ਬੋਲੀ।
ਉਹ ਭਰਾਵਾ ਲੱਗ ਗਿਆ।
ਲੱਗ ਗਈ ਮਾਸਾ ਪਾਣੀ ਪਾਲਾ ਕਰੀ।
ਉਹ ਨਹੀਂ ਆਉਣ ਤੋਂ।
ਭਾਜੀ ਭਾਜੀ, ਮੈਂ ਕਹਿਣਾ, ਮੈਂ ਇਹਨਾਂ ਨੂੰ ਕਹਿਣਾ, ਮੈਂ ਪਾਣੀ ਪਾਲਾ ਮਾਸਾ।
ਪਾਣੀ ਪਾ ਲਾ ਆਪਣੇ ਵਾਲੀ ਚ।
ਨਹੀਂ ਨਹੀਂ।
ਆਹੋ,
ਇਹਨੂੰ ਗੋਡੀ ਚ ਪਾ ਦੇ। ਧਿਆਨ ਨਾਲ ਪੈਰ ਸਾਡੇ ਕੋਲ ਤਾਂ ਬਹਿ ਜਾ।
ਇਹ ਭੂਆ ਵਾਲਾ ਕਿ ਮਾਮੇ ਵਾਲਾ?
ਮਾਮੇ ਵਾਲਾ,
ਇਹ ਮਾਮੇ ਵਾਲਾ।
ਮਾਮੇ ਵਾਲਾ, ਮਾਮੇ ਵਾਲਾ ਮਜ਼ਾਕੀਆ ਪੂਰਾ।
ਮਾਮੇ ਵਾਲਾ ਹੈ।
ਚੱਲ ਆ।
ਬੱਤੀ ਬੰਦ ਹੋ ਗਈ ਹੈ, ਮੈਂ ਮੈਂ ਐਸਾ ਆਇਆ ਹੀ ਹਾਂ ਤੇ ਉਹ ਬੱਤੀ ਬੰਦ ਹੋ ਗਈ। ਲੈ ਲੈ,
ਹਾਂਜੀ।
ਅੱਧਾ ਆਪਣਾ ਪਰਿਵਾਰ ਉਧਰ ਬੈਠਾ।
ਹਾਂ, ਜਾਓ ਜੀ ਆਪਣੀ ਘਰ ਅੰਦਰ।
ਰਾਣੀ ਸੁੰਦਰਾ ਰਾਣੀ ਤੇ ਕਰ ਨਾਲ। ਠੀਕ ਆ,
ਮੌਸਮ ਚੈੱਕ ਕਰੋ, ਕੀ ਬਾਤਾਂ।
ਹਾਂ ਤੇ ਬੰਬੀ ਤੇ ਮੈਨੂੰ ਘਰੇ ਆਉਣਾ ਪੈਣਾ, ਪਤਾ ਕਿਉਂ?
ਖਾਣਾ ਖਾਣਾ
ਭਾਬੀ ਤੇਰੀ ਵੀ ਨਾਲ ਹੀ ਆ ਤੇ ਉਹਨੂੰ ਛੱਡਣ ਜਾਣਾ ਮੈਂ।
ਚੱਕ ਬੀਬੀਆਂ ਗਈਆਂ ਈ, ਉਹਦਾ ਬੱਤੀ ਆ ਗਈ ਆ। ਚੱਲ ਵੀ ਨਾਲ ਗਈ ਹੁਣ। ਏ ਆ ਚੱਕ, ਆ ਚੱਕ ਓਏ। ਹੋ ਨੰਦ ਬੱਜੇ ਪਏ ਨੇ, ਤੀਆਂ ਲੱਗੀਆਂ ਨੇ, ਕੰਨ 'ਚ ਪਾਣੀ ਪੈ ਗਿਆ ਓਏ। ਵਾਹਿਗੁਰੂ, ਉਹ ਤੇਰੀ ਬੜੀ ਪਿੰਡਾਂ ਨਾਲ ਚੱਲਦੀ ਵੀ।
ਜੈਸਮੀਨ
ਨਹਾ ਲਿਆ ਹੁਣ ਆਪਾਂ ਤੇ ਹੁਣ ਚੱਲੇ ਆ ਘਰੇ, ਭੂਆ ਉਹਨਾਂ ਦੇ ਘਰੇ। ਉਸ ਤੋਂ ਬਾਅਦ ਜਾਵਾਂਗੇ ਫਿਰ ਸ਼ਹਿਰ ਬਟਾਲੇ ਆ। ਹਾਂਜੀ, ਆਇਆ ਆਨੰਦ? ਫੈਮਿਲੀ ਬਹੁਤ ਨਾਈਸ ਸੀਗੀ। ਕੀ ਹੋਇਆ? ਲੈ ਪੈਰ ਚੱਪਲ ਤੋੜ ਦੇਣ ਲੱਗੀ ਓ। ਹੂੰ ਆ ਜਾ ਆ ਜਾ, ਹੱਸੀ ਜਾਂਦੀਆਂ ਲੈ।
ਨਾ ਪੈਰ ਸਹੀ ਕਰ, ਨਹੀਂ ਮੰਨ, ਚਲੋ ਪੈਰ ਸਹੀ ਕਰ।
ਆਓ ਵੇ ਉਹ ਪੈਰ ਵੇ, ਉਹ ਓਏ ਉਹ ਪੈਰ ਵੇ, ਉਹ ਚੱਪਲ ਹੋਵੇ, ਉਹ ਕਿੱਧਰ ਨੂੰ ਕਰਦੀਆਂ ਨੇ। ਚੱਲ ਵੀ ਹੱਸੀ ਜਾਣੀ, ਬਾਜੀ ਪੈ ਗਈ ਉਹਦੇ। ਉਹ ਫੇਰ ਰਹੀ ਵੇ ਉੱਥੇ ਹੀ। ਜੁੱਤੀ ਤੋੜਨੀ ਹੈ ਕਿ ਹੋਰ ਕੀ ਹੈ?
ਕੰਮ ਲੱਗਦਾ ਵਾ ਜੇ ਆਪਣਾ ਵੀ ਹੋਵੇ ਕਿਸੇ ਦਾ ਵੀ ਹਨਾ।
ਹਾਂਜੀ, ਲੈ ਵੀ ਘਰੇ ਪਹੁੰਚ ਗਏ ਆਪਾਂ ਤੇ ਚੱਲੀਏ ਹੁਣ ਆਪਾਂ ਆਪਣੇ ਘਰ, ਅਸੀਂ ਵੀ ਚੱਲੀਏ।
ਲੈ ਮਿੱਠਾ ਪਾਣੀ ਪੀਣਾ ਕਿ ਹੁਣ
ਚਲੋ
ਨਹੀਂ? ਸ਼ਾਮੀ ਜਲਦੀ ਮੈਂ
ਚਲੋ ਚੱਲੀਏ,
ਸ਼ਾਮੀ ਜਾਇਓ ਹੁਣ।
ਸ਼ਾਮਾਂ ਪੈ ਗਈਆਂ ਤੇ
ਸ਼ਾਮੀ ਜਲਦੀ
ਥੋੜਾ ਟਾਈਮ ਰੁਕ ਜਾਂਦੇ, ਦਸ ਕੁ ਦਸ ਪੰਦਰਾਂ ਮਿੰਟ ਫਿਰ ਜਾਂਦੇ ਆ।
ਰੈਡੀ ਹੋਣ ਹੋਣ ਤੇ ਬਸ ਕੱਪੜੇ ਕੁਪੜੇ ਪਾ ਲਏ ਨਿਕਲਣਾ।
ਰੁਕ ਜੀ।
ਹੁਣ
ਹਾਂਜੀ।
ਆਏ
ਚਾ ਚਾ ਬੜਾ ਮਜ਼ਾ।
ਹਾਏ ਬੜਾ ਮਜ਼ਾ, ਬੜਾ ਮਜ਼ਾ ਨੀ
ਵਲੌਗ ਬਣਾਇਆ
ਹਾਂ, ਗਿੱਲੇ ਹੀ ਹੋਰ ਕੀ, ਸੁੱਕ ਗਏ ਕਿ ਹੁਣ ਤੇ।
ਗਿੱਲੇ ਜੀ। ਆਹੋ।
ਨਾ ਪੁੱਤ ਨਾ, ਫੋਨ ਕਰਦੇ ਆ ਗੈਸ ਵਾਲੇ ਨੂੰ।
ਲੈ ਵੀ ਆ ਗਏ ਮਿੱਤਰੋ ਪਕੌੜੇ, ਤੇ ਹੁਣ ਪਕੌੜੇ ਲੱਗੇ ਆ ਖਾਣ।
ਮੰਮੀ ਦਾ ਹੈਗਾ ਨੰਬਰ, ਮੰਮੀ ਦੇਈ ਗੈਸ।
ਹਾਂਜੀ, ਕੀ ਹਾਲ ਚਾਲ ਦੋਸਤੋ?
ਹਾਂਜੀ ਵੀਰ ਜੀ, ਵਧੀਆ।
ਚਲੋ ਖਾਓ ਪਕੌੜੇ, ਪਕੌੜੇ ਖਾਓ ਗਰਮਾ ਗਰਮ, ਫਿਰ ਗੱਲਾਂ ਕਰਾਂਗੇ ਗਰਮਾ ਗਰਮ।
ਗੈਸ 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 ਹੀ ਖਤਮ ਹੋ ਗਿਆ।
ਨਾ ਇਹਨੂੰ ਕੋ ਅੰਡਿਆ।
ਇਹ ਤਾਂ ਕੀ ਪਤਾ ਲਾਈਟ ਆਈ ਜਾਵੇ, ਜੇ ਆ ਗਈ ਤੇ ਫਿਰ ਤਾਂ ਉਦੋਂ ਉੱਤੇ ਬਣ ਜਾਣੀ।
ਲੈ ਵੀ ਹੁਣ ਹੋ ਗਈਆਂ ਸਾਡੀਆਂ ਤਿਆਰੀਆਂ, ਪਕੌੜੇ ਖਾ ਲਏ ਆਪਾਂ ਤੇ ਚੱਲੇ ਹੁਣ ਘਰ ਨੂੰ। ਤੇ ਚੰਗਾ ਜੀ ਸਾਹਿਬ ਜੀ, ਚੱਲੀਏ ਹੁਣ। ਉਹ ਸੱਚ ਮੇਰਾ ਪਰਸ ਕਿੱਥੇ ਭਲਾ? ਪਕੌੜੇ ਆਈ ਜਾਂਦੇ ਮੇਰੇ ਵੀਰਿਓ।
ਚੱਲ
ਲੈ ਵੀ ਹੁਣ ਲੱਗੀ ਚੱਲਣ ਲੁੱਡੋ ਗੇਮ, ਲੁੱਡੋ ਚੱਲੂਗੀ ਲੁੱਡੋ। ਲੈ ਉਹ ਕਾਂਡੀ। ਹਾਂਜੀ, ਖੇਡਣੀ ਨਹੀਂ ਆ ਗੇਮ?
ਚਲੋ ਹਾਂ ਕਾਨੇ
ਵੜ ਜਾਓ ਫੋਨ ਦੇ ਵਿੱਚ ਹੀ। ਹੈ ਲੈ ਲੈ ਲੈ, ਸੁਣਦਾ ਕੋਈ?
ਚੱਲਾ ਪੁੱਤ
ਮੈਂ ਤੈਨੂੰ ਕਹਿਣ ਡਿਆ
ਹੂੰ
ਗੰਜੀ ਹੈ ਕੀ ਹੋਇਆ
ਭਲਾ ਮੈਂ ਕੀ ਕਿਹਾ?
ਕੀ?
ਨਹੀਂ
ਓਹੋ ਰੱਬਾ ਮੇਰੇ, ਚਲੋ ਕੋਈ ਨਹੀਂ, ਕੁਛ ਨਹੀਂ ਕਿਹਾ।
ਮੈਨੂੰ ਸੱਚੀ ਨੀ ਸਮਝ ਲੱਗੀ।
ਮੈਂ ਕਿਹਾ ਆਜੋ ਤਾਂ ਲੁੱਡੋ ਲਾਈਏ।
ਅੱਛਾ।
ਲੈ ਵੀ ਜਾਂਦਿਆਂ ਜਾਂਦਿਆਂ ਮੈਂ ਇੱਕ ਗੇਮ ਹੀ ਲਾ ਲਈਏ ਤੇ ਗੇਮ ਡੇ ਖੇਡਣ। ਸੰਦੀਪ ਵੀ ਜਿੱਤ ਗਈ ਆ ਤੇ ਮੈਂ ਵੀ ਜਿੱਤ ਗਿਆ। ਗੁੱਡੀਆ ਸੁੱਤੀ ਆ ਮੇਰੀ।
ਨਹੀਂ ਆਉਂਦੇ ਰਹਿ ਜਾਂਦੇ
ਅਸੀਂ ਅਸੀਂ ਜਾਣਾ ਵਾ ਤੇ ਇੱਧਰ ਮੀਂਹ ਵੇਖੋ, ਚੈੱਕ ਕਰੋ ਤੁਸੀਂ। ਉਹ ਬਹੁਤ ਤੇਜ਼ ਬਾਰਿਸ਼ ਹੋ ਰਹੀ ਆ।
ਆ ਤੇ ਮੀਂਹ ਪੈ ਤੇ ਮੈਂ ਹੁਣ ਏਡੀ ਭਿੱਜ ਕੇ ਜਾਵਾਂ।
ਪਕੌੜੇ ਭੂਆ ਨੇ ਪਹਿਲਾਂ ਖਵਾਲਤੇ ਸੀ ਤੇ ਬਾਰਿਸ਼ ਮਗਰੋਂ ਪਈ, ਰੱਬ ਵੀ ਧੱਕਾ ਹੀ ਕਰ ਗਿਆ ਜੀ।
ਆ ਪਕੌੜੇ ਤੁਹਾਨੂੰ ਜ਼ਿਆਦਾ ਲੱਗੀ।
ਹਾਂਜੀ, ਸੰਦੀਪ ਉਹ ਬੈਠੀ ਸਾਹਮਣੇ, ਕਿਉਂਕਿ ਗੁੱਡੀਆ ਸੁੱਤੀ ਹੈ ਨਾ ਕਮਰੇ 'ਚ ਤੇ ਉਹ ਧਿਆਨ ਰੱਖਣ ਡਈ ਆ।
ਨਹੀਂ ਦੋ ਦੋ ਆ ਜਾਓ।
ਬਾਰਿਸ਼ ਆਉਣ ਡਈ, ਅਸੀਂ ਰੁਕੇ ਆ ਹੁਣ ਤੇ ਲੁੱਡੋ ਗੇਮ ਡੇ ਪਏ ਖੇਡਣ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਆ ਤੇ ਗੱਡੀ ਬਾਹਰ ਲੱਗੀ ਤੇ ਭਿੱਜ ਜਾਣਾ। ਮੈਂ ਕਿਹਾ ਗੱਡੀ ਥੋੜ੍ਹੀ ਦੂਰ ਲੱਗੀ ਨਾ।
ਹਾਂਜੀ।
ਲੈ ਵੀ ਬਣ ਗਈ ਗੱਲ ਵੀ, ਹੁਣ ਰਵਾਂਗੇ ਆਪਾਂ ਰਾਤ।
ਕੁੜੀ ਡਰ ਗਈ।
ਲੈ ਵੀ ਭੂਆ ਜੀ ਨੇ ਮਨਾ ਲਿਆ ਡੈਡੀ ਜੀ ਨੂੰ ਵੀ ਮੈਂ ਵੀ ਸਵੇਰੇ ਆਵਾਂਗੀ, ਤੇ ਭੂਆ ਜੀ ਕਹਿੰਦੇ ਵੀ ਮੇਰੇ ਕੋਲ ਹੁਣ ਸਕੂਟਰੀ ਤੇ ਨਹੀਂ ਜਾਇਆ ਜਾਂਦਾ, ਕੰਮ ਔਖਾ ਥੋੜ੍ਹਾ ਜਿਹਾ, ਤੇ ਮੈਂ ਵੀ ਗੱਡੀ ਤੇ ਆਉਣਾ।
ਹਰਗੁਣ ਡਰ ਗਈ ਸੀ। ਬਾਹਰ ਆਈ ਨਾ, ਡਰ ਗਈ।
ਤੇ ਡੈਡੀ ਕਹਿੰਦੇ ਚੱਲ ਕੋਈ ਗੱਲ ਨਹੀਂ ਆ, ਵੀ ਤੇਰੇ ਮੂੰਹ ਨੂੰ ਬਾਹਰ ਰਹਿਣ ਦਿੰਦੇ, ਉੱਦਾਂ ਤੇ ਇਹ ਚਵਲ ਨੂੰ ਕਦੀ ਵੀ ਨਾ ਰਹਿਣ ਦੇਵਾਂ। ਕਿਹਾ ਕਿ ਨਹੀਂ ਇੱਦਾਂ ਵੈਸੇ?
ਨਹੀਂ ਕਿਹਾ ਨਾ ਕਿ ਕੁੜੀ ਜੋ ਮਰਜ਼ੀ ਕਰਨਾ, ਆਪਣੀਆਂ ਮਰਜ਼ੀਆਂ ਕਰਨਾ। ਨਹੀਂ ਨਹੀਂ ਨਹੀਂ, ਕੋਈ ਨਹੀਂ।
ਇੱਕ ਵਾਰੀ ਫੇਰ ਲਾ ਲਾ ਵੇਖ ਲਈ।
ਨਹੀਂ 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 ਨਹੀਂ, ਉਹ ਹੁਣ ਪਤਾ ਲੱਗ ਗਿਆ ਮੈਨੂੰ ਵੀ ਡੈਡੀ ਪੂਰਾ ਓਕੇ ਸੀਗਾ। ਉਹਨੇ ਵਲੌਗ ਵੇਖਣਾ ਉਹਨਾਂ ਨੇ ਹਨਾ, ਮੈਂ ਇਹ ਜੱਜ ਕਰ ਲੈਂਦੇ ਹੁਣ ਮੈਨੂੰ। ਹੈਂ, ਪਾਓ ਭੰਗੜਾ ਪਾਓ, ਭੰਗੜਾ ਪਾਓ।
ਪਾਪਾ ਨੂੰ ਦੱਸ, ਪਾਪਾ ਨੀ ਵੇਖਣ ਦੇ। ਉਹ ਵੀ ਉੱਧਰ ਦੇ। ਪਾਪਾ ਨੂੰ ਦੱਸ ਕੇ ਪਾਓ। ਪਾਪਾ
ਹਾਂਜੀ, ਓਏ ਹੋਏ,
ਫਾਸਟ ਹੋ ਜਾਂਦੀ।
ਮੰਮਾ ਨੀ ਵੇਖਣ ਡੇ ਹਰਗੁਣ, ਮੰਮਾ ਨੀ ਵੇਖਣ ਡੇ।
ਲੱਤ ਲੱਤ ਮਾਰ ਕੇ
ਲੈ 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 ਵੀ ਐਵੇਂ ਹੱਥ ਚੁੱਕੀ ਜਾਂਦੀ ਕੁੜੀ ਆਵੇ।
ਆ ਇੱਕ ਤੇ ਆ
ਲੈ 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 ਲੈ,
ਆਹੀ ਹੈ ਨਾ ਮੋਇਸਚਰਾਈਜ਼ਰ।
ਇਹ ਉਹ ਸਨਸਕ੍ਰੀਨ
ਹੋ ਜੋ ਤਿਆਰ ਯਾਰ, ਟਾਈਮ ਬੜਾ ਲਾਉਣ ਡੇ ਆ। ਮੁੰਡਾ ਤੇ ਹੋ ਗਿਆ ਤਿਆਰ, ਫੱਬਣ ਹੀ ਬੜਾ ਡਿਆ ਵੀਰ ਮੇਰਾ। ਆਏ ਓਏ,
ਕੀ ਕਰੀਏ ਹੁਣ ਇਹਨਾਂ ਦਾ ਪੰਗਾ।
ਨਹੀਂ ਤਾਂ ਹੀ ਪੀਦਾ, ਓਦਾਂ ਪੀਦਾ ਹੀ ਨਹੀਂ ਉਹ।
ਨਹੀਂ ਨਹੀਂ ਨਹੀਂ, ਪੀਂਦੀ ਬੱਕਰੀ ਦਾ ਦੁੱਧ ਪਿੰਡੋਂ ਮਿਲ ਜਾਂਦਾ,
ਕੌਣ ਪੀਣ ਡਿਆ ਵਾ? ਚੱਲ ਤਿਆਰ ਅਮਨ।
ਮਿਲ ਜਾਂਦਾ ਮਿਲ ਜਾਂਦਾ।
ਪੀਜ਼ਾ ਸੀਰੀਅਸ ਲੈ ਆਹੋ।
ਮਿਲ ਜਾਂਦਾ ਭੂਆ ਪਿੰਡੋਂ? ਨਹੀਂ ਨਹੀਂ ਪੀਣਾ ਮਜ਼ਾਕ ਨਹੀਂ, ਮੈਨੂੰ ਪਤਾ ਨਾ ਦਵਾਈ ਦਵਾਈ ਖਾਂਦੀ ਹੈ, ਪੀਣਾ ਬੱਕਰੀ ਦਾ ਦੁੱਧ।
ਸੀਰੀਅਸ ਲੈ ਨਹੀਂ ਚੱਲ ਫਿਰ ਉੱਠ।
ਕੀ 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 ਰੇਟ ਤੇ ਮਿਲਦਾ?
ਉਹਨਾਂ ਨੇ ਪਹਿਲਾਂ ਗੱਡੀ ਕੱਢ ਕੇ ਆਉਣੀ, ਫੇਰ
ਸੌ ਰੁਪਈਏ।
ਓਏ ਕੋਈ ਨੀ।
ਤੁਰਨਾ, ਗਲੀ ਚ ਨਹੀਂ ਖੜਨਾ।
ਗੱਡੀ ਰੋਡ ਤੇ ਹੀ ਆ ਲੱਗੀ, ਰੋਡ ਤੇ ਹੀ ਨਿਕਲੀ ਆ, ਗੱਡੀ ਬਰਾਂਡੇ 'ਚ ਲੱਗੀ।
ਰੋਡ ਤੇ ਆ। ਚਲੋ ਫੇਰ ਆ ਫੋਨ ਫੜੋ ਤੁਸੀਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ, ਜਿੱਥੇ ਫੁੱਫੜ ਜੀ ਡਿਊਟੀ ਕਰਦੇ ਨੇ, ਗੁਰਦੁਆਰਾ ਟਾਹਲਾ ਸਾਹਿਬ, ਤੇ ਉੱਥੇ ਚੱਲੇ ਹਾਂ ਆਪਾਂ ਹੁਣ ਪੂਰੀ ਫੈਮਿਲੀ। ਭੂਆ ਜੀ ਕਹਿੰਦੇ ਮੈਂ ਵੀ ਜਾਣਾ, ਮੈਂ ਕਿਹਾ ਚਲੋ। ਕਹਿੰਦੇ ਤੁਹਾਡੀ ਗੱਡੀ ਦਾ ਆਨੰਦ ਲੈ ਲਈਏ। ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ ਭੂਆ ਜੀ, ਇਹ ਕਿਹੜੀ ਗੱਲ ਆ, ਇੱਥੇ ਨੇੜੇ ਹੀ ਆ ਵੀ, ਇੰਨਾ ਦੂਰ ਨਹੀਂ ਹੈਗਾ। ਤੁਸੀਂ ਲਾ ਲਓ ਜਿੱਦਾਂ ਵੱਧ ਤੋਂ ਵੱਧ ਪੰਜ ਸੱਤ ਕਿਲੋਮੀਟਰ ਹੋਊਗਾ, ਪੰਜ ਕਿਲੋਮੀਟਰ ਹੋਊਗਾ ਵੀ, ਪੰਜ ਨਹੀਂ ਤਾਂ ਸੱਤ ਹੋਊ ਇੱਥੇ ਕਿਤੇ। ਕਿਹਦੇ ਇਹਦੇ ਕੱਪੜੇ ਨਾਸ ਹੋਏ ਆ ਕੁੜੀ ਦੇ?
ਦੇ
ਇਹ ਹੁਣ ਗੰਦੇ ਹੋਏ ਆ।
ਹਾਂ
ਮੇਰਾ ਸ਼ਰਟ ਸਾਰੀ ਗੰਦੀ ਕੀਤੀ ਚਾਕਲੇਟ ਖਾ ਖਾ ਕੇ।
ਹਾਂ
ਪਈ ਪਈ
ਹਾਂ, ਕਦੀ ਆਵਾਜ਼ ਆਉਂਦੀ ਓਏ ਟੂੰ ਟੂੰ ਜਿਹੀ ਦੀ।
ਇਹ
ਚਲੋ ਚਲੋ ਨਿਕਲੋ ਜੀ, ਟੀਂ ਟੀਂ ਕਰਦੇ। ਭੂਆ ਰਹਿ ਗਈ ਮਗਰ ਹੀ।
ਭੂਆ ਕਹਿੰਦੇ ਮੈਂ ਤੁਹਾਡੇ ਤੋਂ ਅੱਗੇ ਪਹੁੰਚ ਜਾਣਾ।
ਨਹੀਂ ਭੂਆ ਮੈਂਬਰ ਵੱਡਾ ਨਾ, ਫਿਰ ਉਹ ਘਰ ਦੀ ਰਖਵਾਲੀ ਪਈ ਆ ਨਾ, ਟੈਨਸ਼ਨ ਪੂਰੀ ਹੁੰਦੀ ਹੈ। ਆ ਜਾਂਦੇ ਲੈ ਓਏ। ਹਾਂਜੀ ਵੇ ਬਾਹਰ ਜਾਣ ਲੱਗਾ ਕੋਈ ਟੈਨਸ਼ਨ ਨਹੀਂ, ਉਦੋਂ ਉਦੋਂ ਨਹੀਂ ਮਾਂ ਚਾਹੀਦੀ ਇਹਨੂੰ। ਗੱਡੀ ਇੱਧਰ ਬਾਹਰ ਹੀ ਲਾਤੀ ਸੀਗੀ ਤੇ ਇਹ ਗੋਪੀ ਦੇ ਚਾਚਾ ਜੀ ਆ ਜਿਹਦਾ ਘਰ ਸਾਹਮਣੇ ਇੱਧਰ, ਰਾਤ ਨੂੰ ਅੰਦਰ ਲਾ ਦਈਦੀ ਹੈ, ਦਿਨੇ ਬਾਹਰੇ ਫਿਰ ਲਾ ਦਈਦੀ ਹੈ। ਅੱਜ ਮੈਂ ਕਿਹਾ ਸ਼ੀਸ਼ੇ ਡਾਊਨ ਕਰਕੇ ਬਾਹਰ ਦੀ ਹਵਾ ਲੈਨੇ ਆ। ਤੇ ਇੱਕ ਇਹਨਾਂ ਦੇ ਹਾਂਜੀ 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 ਨੱਚੋ ਨੱਚੋ ਨੱਚੋ। ਪੁਲ ਬਣ ਡਿਆ ਬਹੁਤ ਵਧੀਆ ਇੱਧਰ ਬਾਈਪਾਸ। ਲੈ ਵੀ ਪਹੁੰਚ ਗਏ ਆਪਾਂ ਹੁਣ ਗੁਰਦੁਆਰਾ ਸਾਹਿਬ।
ਸਾਢੇ ਅੱਠ ਹੋ ਗਏ ਆ ਤੇ ਮੈਂ ਤੇ ਮੇਰੀ ਫੈਮਿਲੀ ਸਾਰੀ ਮੰਨ
ਫੁੱਫੜ ਜੀ ਨੂੰ ਵੀ ਆਪਾਂ ਦੱਸਿਆ ਵੀ ਕੀ ਹੋਇਆ, ਬੈਗ ਡੇ ਪਿਆ ਕੁੜੀ ਦਾ। ਉਹ ਮੇਰਾ ਪੁੱਤ ਆ ਗਿਆ ਈ ਓਏ, ਆ ਲਓ ਆ ਬੈਗ ਫੜੋ, ਆ ਜੋੜੇ ਆ ਵਿੱਚ ਲਾ ਦਿੰਦੇ।
ਥੋੜੇ ਵਿੱਚ ਹਿਸਾਬ।
ਫੁੱਫੜ ਜੀ ਨੂੰ ਨੀ ਦੱਸਿਆ ਕੋਈ, ਫੁੱਫੜ ਜੀ ਇੱਥੇ ਡਿਊਟੀ ਕਰਦੇ, ਫੁੱਫੜ ਜੀ ਨੂੰ ਨੀ ਦੱਸਿਆ। ਤੇ ਫੁੱਫੜ ਜੀ ਕਹਿੰਦੇ ਕਿੱਥੇ ਜੀ, ਮੱਥਾ ਟੇਕਣ ਡਈ ਵੇਖ ਲਾ। ਆ ਟੇਕ ਦੋ ਟੇਕ ਦੋ ਪੁੱਤ, ਕੋਈ ਗੱਲ ਨੀ। ਬਾਬਾ ਜੀ ਵੇਖਿਓ ਵੇਖਿਓ ਵੇਖਿਓ।
ਉਧਰ ਵੇਖੋ।
ਵਾਹਿਗੁਰੂ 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 ਵਾਹਿਗੁਰੂ। ਮੇਰੀ ਧੀ ਰਾਣੀ ਉਹ ਸੂਟ ਪਾਉਣਾ ਸੀਗਾ।
ਆ ਨੀ ਪਾਇਆ ਕੁੜੀ ਨੂੰ।
ਅਰਦਾਸ ਹੋ ਰਹੀ ਆ ਵੀ। ਮੈਂ ਤੇ ਸੰਦੀਪ ਪਹਿਲੀ ਵਾਰੀ ਇੱਥੇ ਮਤਲਬ ਆਏ ਸੀਗੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ, ਪਹਿਲੀ ਵਾਰੀ, ਸਭ ਤੋਂ ਪਹਿਲੀ ਵਾਰੀ ਇੱਥੇ ਆਏ ਸੀਗੇ। ਠੰਡ ਦੇ ਵਿੱਚ ਮੈਂ ਇੱਕ ਉਦੋਂ ਬੁਲਟ ਹੁੰਦਾ ਸੀਗਾ ਤੇ ਨਾਲ ਮੇਰੇ ਮੁੰਡਾ ਸੁਖਮਨ ਸੀਗਾ ਮੇਰਾ ਦੋਸਤ। ਯਾਦ ਆ ਕੁਛ? ਹੈਂ ਆਹ ਉੱਥੇ ਮਗਰ ਖਲੋ ਕੇ ਨਾ ਇੱਥੇ ਗੱਡੀ ਲਾ ਕੇ ਆਏ ਨਾ, ਉੱਥੇ ਫੋਟੋ ਖਿਚਾਈ ਪਹਿਲੀ, ਹਨਾ। ਵੇਖਿਆ ਭੂਆ ਜੀ, ਅਸੀਂ ਤੁਹਾਡੇ ਕੋਲ ਆਉਣਾ ਸੀ ਤੇ ਦੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਸੀ ਕਿ ਨਹੀਂ?
ਆਹ ਨੀ ਪੈਰ ਤੇ ਰੋੜੇ ਨਾ ਚੜ ਜਾਣ।
ਨਹੀਂ ਨਹੀਂ ਨਹੀਂ, ਉਹ ਸਭ ਖੁਸ਼ੀ ਬੜੀ ਹੋਣ ਡਈ ਇਹਦੇ।
ਗੋਪੀ ਪੈਸੇ ਦਿੱਤੇ ਤਿਆਰ ਹੀ।
ਹੁਣ ਤੇ ਹੋਰ ਸੋਹਣਾ ਬਣ ਗਿਆ, ਪਹਿਲਾਂ ਵੀ ਚਲੋ ਸੋਹਣਾ ਸੀਗਾ ਪਰ ਹੁਣ ਹੋਰ ਬਹੁਤ ਵਧੀਆ ਬਣ ਗਿਆ ਗੁਰਦੁਆਰਾ ਸਾਹਿਬ। ਹਾਂਜੀ ਵਾਹਿਗੁਰੂ।
ਪਾਰ ਬ੍ਰਹਮ ਸਰਣਾਈ ਕਾਜ ਲਾਈ ਰਹਾਉ। ਰਾਮ ਦੀਏ ਜਿਨ ਰਖਣ।
ਹੁਣ ਮੱਥਾ ਆਪਾਂ ਟੇਕ ਲਿਆ, ਹੁਣ ਫੁੱਫੜ ਜੀ ਨੂੰ ਮਿਲਾਂਗੇ ਵੀ, ਮਿਲ ਕੇ ਤੇ ਫਿਰ ਘਰ ਨੂੰ ਜਾਵਾਂਗੇ ਵਾਪਸੀ। ਤੇ ਰੁਕ ਅਸੀਂ ਇਸ ਕਰਕੇ ਗਏ ਆ ਤੇ ਭੂਆ ਜੀ ਨੇ ਕੱਲ੍ਹ ਸਾਡੇ ਨਾਲ ਜਾਣਾ ਆ।
ਹਾਂ
ਹੁਣ ਭੂਆ ਜੀ ਤੇ ਫੁੱਫੜ ਜੀ ਕੱਲ੍ਹ ਸਾਡੇ ਨਾਲ ਜਾਣਗੇ ਘਰੇ, ਠੀਕ ਆ ਜੀ।
ਸਹੀ ਗੱਲ।
ਤਾਂ ਕਰਕੇ ਬੜੀ ਤਰਲਾ ਮਿੰਨਤ ਕਰਕੇ ਡੈ- ਡੈਡੀ ਨੇ ਮਨਾਇਆ ਸੀ, ਪੈਰ ਤੇ ਰੋੜੇ ਖੁੱਭਦੇ ਜਾਂਦੇ ਸੀ। ਫੁੱਫੜ ਜੀ ਦੀ ਡਿਊਟੀ ਨਾ ਇੱਥੇ ਹੁੰਦੀ ਹੈ ਜਿੱਥੇ ਆ ਬਾਬਾ ਜੀ ਪਾਠ ਕਰਨ ਦੇ। ਚਲੋ ਕਿੱਥੇ ਕਿੱਥੇ ਫੁੱਫੜ ਜੀ? ਹਾਂਜੀ ਲੈ ਵੀ ਪਹੁੰਚ ਗਏ ਆਪਾਂ ਫੁੱਫੜ ਜੀ ਦੇ ਕੋਲ। ਦਾਦਾ
ਕੌਣ ਆ?
ਭੱਜੀ ਗਈ।
ਭੱਜੀ ਗਈ ਬੜੀ ਸਪੀਡ 'ਚ। ਹੂੰ।
ਆ ਬਾਪਾ।
ਹਾਂ
ਪਤਾ ਲੱਗਣੀ।
ਹੁਣ ਕਿੰਨੇ ਵਜੇ ਡਿਊਟੀ? ਦਸ ਵਜੇ। ਅੱਛਾ ਅੱਛਾ।
ਆਏ ਆਏ ਦੇਖੋ
ਲੈ ਵੀ ਸਾਡੀ ਹਰਗੁਣ ਨੂੰ ਮਿਲਣ ਵਾਸਤੇ ਆਏ ਇਹ ਦੋਨੋਂ ਬੱਚੇ।
ਅੰਦਰ ਹੈਲੋ ਕਰ ਦੋ ਉਹਨੂੰ।
ਹਰਗੁਣ ਹੈਲੋ ਕਰ ਦੋ।
ਹੈਲੋ ਚਾਚੀ ਕਰ ਦੋ, ਚਾਚੀ ਕਰ ਦੋ।
ਹੈਲੋ। ਚਲੋ
ਕਹਿ ਚਾਚੀ ਕਹਿ, ਕੀ ਹਾਲ ਜੋ, ਕੀ ਹਾਲ ਜੋ, ਬਾਏ ਕਰ ਦੋ, ਪਾਣੀ ਕਿਸ ਕਰ ਦੋ।
ਚਲੋ ਬਾਏ ਕਰ ਦੋ, ਬਾਏ ਕਰ ਦੋ।
ਆਉਣ ਲੱਗੀ ਮੰਮਾ, ਆਉਣ ਲੱਗੀ ਪੁੱਤ।
ਫੁੱਫੜ ਜੀ ਨੇ ਰੋਟੀ ਪੈਕ ਕਰਵਾਤੀ, ਨਾਲ ਹੀ ਫਿਰ ਲੰਗਰ। ਹਾਂਜੀ ਹਾਂਜੀ, ਆਉਣ ਲੱਗੇ ਮੰਮਾ, ਆਉਣ ਲੱਗੇ ਆ।
ਓਏ ਆਓ ਗਾਣੇ ਲੱਗ ਗਏ ਡਾਂਸ ਕਰ ਡਿਸਕ।
ਚਲੋ ਡਾਂਸ ਡਾਂਸੀ ਕਰਨੀ। ਰਸਤੇ ਦੇ ਵਿੱਚ ਰੁਕੇ ਆ ਗੁੜੀਆ ਦਾ ਦੁੱਧ ਲੈਣ ਵਾਸਤੇ, ਤੇ ਬਾਈ ਹੁਣੀ ਕਹਿੰਦੇ ਵੀ ਗੁੜੀਆ ਵਾਸਤੇ ਦੁੱਧ ਫ੍ਰੀ ਮਿਲ ਜੇਗਾ ਪੀਣ ਵਾਸਤੇ ਬਸ।
ਮੈਂ ਪੈਸੇ ਆ, ਮੈਂ ਮੈਂ ਪੈਸੇ ਆਂਦਾ ਨਾ, ਫਿਰ ਨਹੀਂ ਆਪਾਂ ਵੀ ਜਾਓ ਫਿਰ।
ਅੱਛਾ ਅੱਛਾ, ਫ੍ਰੀ ਫ੍ਰੀ।
ਆਂਦਾ ਕੀ ਬੱਚੇ ਵਾਸਤੇ
ਤੇ ਆ ਮਠਿਆਈ ਬੱਚਿਆਂ ਅਸੀਂ ਅਸੀਂ ਭੁੱਲ ਗਏ ਗੁੜੀਆ ਦਾ ਸਮਾਨ ਲੈਣਾ, ਤੇ ਹੁਣ ਰਾਤ ਦੇ ਗਿਆਰਾਂ ਵਜੇ ਸਮਾਨ ਲੈਣ ਵਾਸਤੇ ਆਏ ਗੁੜੀਆ ਦਾ। ਸਾਨੂੰ ਮਸਾਨ ਬਾਈ ਭੂਆ ਲਾਉਣ ਡੇ ਘਿਓ ਫੁਲਕਿਆਂ ਨੂੰ।
ਹੋਰ ਮੈਂ ਕਿਹਾ ਠੰਡੀ ਨਹੀਂ ਖਾਧੀ
ਆ ਇਹ ਤਾਂ ਗੱਲ ਹੈ। ਹੁਣ ਆਹ ਲੈਣ ਵਾਸਤੇ ਕਿ ਕੈਚਅਪ ਕੁਚਪ ਜੀ, ਹੋਰ ਹੋਰ ਹੀ ਨਹੀਂ ਕੰਮ ਮੁੱਕਣ ਡੇ। ਹੁਣ ਉਹ ਟੋਸਟ ਜੇ ਬਣਾਉਣੇ ਇਹਨਾਂ ਨੇ, ਤੇ ਉਹਦੇ ਵਾਸਤੇ ਆ ਚਾਹੀਦੀ ਚਟਨੀ ਜੀ ਲਾਲ ਜੀ, ਤੇ ਇੱਕ ਦਹੀਂ ਚਾਹੀਦਾ, ਉਹ ਹੁਣ ਲੈਣ ਵਾਸਤੇ ਆਏ ਦੁਬਾਰਾ। ਪਿੰਡ ਦੇ ਕੁੱਤੇ ਬੜੇ ਇਕੱਠੇ ਹੋਏ ਸੀ ਤੇ ਮੈਂ ਭਾਵੇਂ ਲੱਤ ਫੜ ਦੇਣ ਬੜੇ ਹੀ ਗੋਪੀ। ਹੁਣ ਮੈਂ ਡਰ ਲੱਗਣ ਡਿਆ ਕੁੱਤੇ ਨਾ ਕਦੇ ਲੱਤ ਫੜ ਦੇਣ। ਬੰਦਿਆਂ ਤੋਂ ਨਹੀਂ ਡਰ ਲੱਗਦਾ, ਕੁੱਤਿਆਂ ਤੋਂ ਮੈਨੂੰ ਲੱਗਦਾ ਜੀ। ਚੰਗੇ ਕੁੱਤੇ ਇਕੱਠੇ ਹੋਏ ਆ, ਚੰਗੇ ਹੋਏ।
ਆ ਵੇਖਣ ਦੇ
ਹਾਂ, ਅੱਖਾਂ ਜਗਦੀਆਂ ਨੇ। ਰਾਤ ਦੇ ਵੱਜ ਗਏ ਦੋ ਤੇ ਬਣ ਰਿਹਾ ਟੋਸਟ। ਕੀ ਬਣ ਡਿਆ ਵਾ? ਆਹੋ, ਤੇ ਅਸਲ 'ਚ ਦੋ ਤਾਂ ਵੱਜ ਗਏ ਵੀ ਗੇਮ ਲਾ ਪਹਿਲਾਂ ਖੇਡਦੇ ਰਹੇ ਲੂਡੋ, ਤੇ ਹੁਣ ਲਾਈਟ ਆਫ ਆ, ਏਸੀ ਕੰਮ ਨਹੀਂ ਕਰ ਰਿਹਾ, ਤੇ ਫਿਰ ਇਨਵੇਟਰ ਤੇ ਕੰਮ ਚਲਾ ਰਹੇ ਬਸ। ਗੁੜੀਆ ਮੇਰੀ ਉੱਠ ਖਲੋਤੀ ਆ, ਸੁੱਤੀ ਸੀਗੀ, ਇਹ ਵੀ ਉੱਠ ਖਲੋਤੀ ਆ।
ਆ ਰੱਖ ਲਾ।
ਠੰਡੀ।
ਲੈ ਵੀ ਲਾਈਟ ਆ ਗਈ ਆ, ਨਜ਼ਾਰੇ ਵੱਜ ਗਏ।
ਏਸੀ ਵੀਰੇ, ਏਸੀ ਚਾਲੂ ਕਰਦੇ ਤੇ ਉਹ ਪਰਦੇ ਕਰਦੇ, ਪਰਦੇ ਕਰਦੇ, ਠੰਡਾ ਰਹੂਗਾ।
ਏਸੀ ਲਾਓ ਏਸੀ, ਬਸ ਜਿਹੜਾ ਕੰਮ ਏ। ਆਹੋ, ਚਲੋ ਚਲੋ ਚਲੋ। ਉਹਦੇ ਸੱਸੋ ਪੰਜੀ ਚ ਪੈ ਗਈ ਕੁੜੀ, ਪਤਾ ਨੀ ਕੀ ਹੋ ਗਿਆ, ਡਰਦੀ ਬੜਾ ਹੀ।
ਆਹੋ, ਪਰਦੇ ਕਰ ਦੋ, ਫਿਰ ਕੁੜੀ ਸੋ ਜੂਗੀ।
ਆਹੋ, ਕਮ ਨੀਨੀ ਆਈ ਆ। ਕਹ ਤਾਊ,
ਖਾਓ ਭੂਆ।
ਦਾਦੀ
ਮੈਂ ਦੂਜੇ ਖਾਣੇ ਆ।
ਚਾ।
ਬਾਬੇ ਨੇ ਸੁਣ ਲਈ, ਲੈਟ ਆ ਗਈ।
ਅਜੇ ਗੋਪੀ ਨੇ ਸੋਚਿਆ ਉਹ ਨਹੀਂ ਕੀਤਾ, ਏਸੀ ਦਾ ਬੱਤੀ ਫੇਰ ਬੰਦ। ਚਲੋ ਕੀ ਕਰਨਾ, ਇਹ ਵੀ ਯਾਦ ਰਹੂਗਾ ਵੀ ਭੂਆ ਜੀ ਕੋਲ ਆਏ ਸੀਗੇ। ਹੁਣ ਆ ਜਾਣੀ, ਆਏ ਨਹੀਂ, ਆਏ ਨਹੀਂ। ਹੁਣ ਸੌਣ ਲੱਗੇ ਆਪਾਂ, ਦੋ ਵੱਜ ਗਏ ਤੇ ਸੰਤਾਲੀ ਮਿੰਟ ਹੋ ਗਏ ਆ, ਤੇ ਲਾਈਟ ਅਜੇ ਵੀ ਨਹੀਂ ਆਈ। ਕੰਮ ਖਰਾਬ ਹੀ ਆ ਬਸ।